ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਹੰਸ ਮਹੱਲਾ ਪਹਿਲਾ। ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋਵਾ।
ਇਹ ਵਾ ਪਾਠ ਸਾਰੇ ਹੀ ਵੱਖਰੇ ਕਰਨੇ ਹਨ। ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋ ਵਾ। ਸਾਰੇ ਵਾ ਪਦ ਵੱਖਰੇ ਹਨ।
ਜਿਨ ਜਗ ਸਿਰਜ ਸਮਾਇਆ ਸੋ ਸਾਹਿਬ ਕੁਦਰਤ ਜਾਣੋ ਵਾ। ਸੱਚੜਾ ਦੂਰ ਨਾ ਭਾਲੀਐ ਘਟ ਘਟ ਸ਼ਬਦ ਪਛਾਣੋ ਵਾ। ਸੱਚ ਸ਼ਬਦ ਪਛਾਣਹੁ ਦੂਰ ਨਾ ਜਾਣਹੁ ਜਿਨ ਇਹ ਰਚਨਾ ਰਾਚੀ। ਨਾਮ ਧਿਆਏ ਤਾ ਸੁਖ ਪਾਏ ਬਿਨ ਨਾਵੈ ਪਿੜ ਕਾਚੀ। ਜਿਨ ਥਾਪੀ ਵਿਦ ਜਾਣੈ ਸੋਈ ਕਿਆ ਕੋ ਕਹਿ ਵਖਾਣੋ। ਜਿਨ ਜਗ ਥਾਪ ਵਤਾਇਆ ਜਾਲੋ।
ਜਿਨ ਜਗ ਥਾਪ ਵਤਾਇਆ ਜਾਲੋ।
ਜਿਨ ਜਗ ਥਾਪ ਵਤਾਇਆ ਜਾਲੋ ਸੋ ਸਾਹਿਬ ਪਰਵਾਣੋ। ਬਾਬਾ ਆਇਆ ਹੈ ਉਠ ਚੱਲਣਾ ਅਦ ਪੰਧੈ ਹੈ ਸੰਸਾਰੋ ਵਾ।
ਹਾਂਜੀ, ਅੱਧ ਪੰਦਾ ਹੈ ਸੰਸਾਰੋ ਵਾ।
ਸਿਰ ਸਿਰ ਸੱਚੜਾ ਲਿਖਿਆ ਦੁਖ ਸੁਖ ਪੁਰਬ ਵਿਚਾਰੋ ਵਾ। ਦੁਖ ਸੁਖ ਦੀਆ ਜਿਹਾ ਕੀਆ ਸੋ ਨਿਭੈ ਜੀ ਨਾਲੇ। ਜਿਹੇ ਕਰਮ ਕਰਾਏ ਕਰਤਾ ਦੂਜੀ ਕਾਰ ਨ ਭਾਲੇ।
ਹਾਂਜੀ, ਜਿਹੇ ਕਰਮ ਕਰਾਏ ਕਰਤਾ ਦੂਜੀ ਕਾਰ ਨਾ ਭਾਲੇ।
ਆਪ ਨਿਰਾਲਮ ਧੰਦੈ ਬਾਧੀ ਕਰ ਹੁਕਮ ਛਡਾਵਣ ਹਾਰੋ। ਅੱਜ ਕੱਲ ਕਰਦਿਆ ਕਾਲ ਵਿਆਪੈ।
ਅੱਜ ਕੱਲ ਕਰਦੇ ਆ, ਇਹ ਅੱਜ ਕੱਲ ਜਿਹੜਾ ਪਾਠ ਹੈ ਸੰਬੰਧਕ ਹੈ।
ਅੱਜ ਕੱਲ ਕਰਦਿਆ ਕਾਲ ਵਿਆਪੈ ਦੂਜੈ ਭਾਇ ਵਿਕਾਰੋ। ਜਾਮ ਮਾਰਗ ਪੰਥ ਨ ਸੁਝਈ ਉਜੜ ਅੰਧ ਗੁਬਾਰੋ ਵਾ।
ਹਾਂਜੀ, ਜਮ ਮਾਰਗ ਪੰਥ ਨਾ ਸੁਝਈ, ਇੱਥੇ ਵਿਸਰਾਮ। ਉਜੜ ਅੰਧ ਗੁਬਾਰੋ ਵਾ।
ਨਾ ਜਲ ਲੇਫ ਤੁਲਾਈਆ।
ਨਾ ਜਲ ਲੇਫ ਤਲਾਈਆ।
ਨਾ ਜਲ ਲੇਫ ਤੁਲਾਈਆ ਨਾ ਭੋਜਨ ਪ੍ਰਕਾਰੋ ਵਾ।
ਨਾ ਭੋਜਨ ਪ੍ਰਕਾਰੋ ਵਾ।
ਭੋਜਨ ਭਾਉ ਨਾ ਠੰਡਾ ਪਾਣੀ ਨਾ ਕਾਪੜ ਸੀਗਾਰੋ। ਗਲ ਸੰਗਲ ਸਿਰ ਮਾਰੇ ਊਬੋ।
ਹਾਂਜੀ, ਊਬੋ ਪੱਬੇ ਕਨੌੜਾ ਹੈ, ਊਬੋ ਨਹੀਂ ਕਹਿਣਾ, ਊਬੋ।
ਨਾ ਦੀਸੈ ਘਰ ਬਾਰੋ ਇਬ ਕੇ ਰਾਹੇ ਜੰਮਣ ਨਾਹੀ।
ਇਬ ਪਦ ਜਿਹੜਾ ਹੈ ਪੋਲਾ ਉਚਾਰਨ ਕਰਨਾ ਹੈ। ਇਬ ਕੇ ਰਾਹੇ ਜੰਮਣ ਨਾਹੀ।
ਇਬ ਕੇ ਰਾਹੇ ਜੰਮਣ ਨਾਹੀ ਪਛਤਾਣੇ ਸਿਰ ਭਾਰੋ। ਬਿਨ ਸਾਚੇ ਕੋ ਬੇਲੀ ਨਾਹੀ।
ਬਿਨ ਸਾਚੇ।
ਕੋ ਬੇਲੀ ਨਾਹੀ।
ਬਿਨ ਸਾਚੇ ਕੋ ਬੇਲੀ ਨਾਹੀ, ਸਾਚਾ ਏਹੁ ਵਿਚਾਰੋ। ਬਾਬਾ ਰੋਵਹਿ ਰਵਹਿ ਸੋ ਜਾਣੀਐ, ਮਿਲ ਰੋਵੈ ਗੁਣ ਸਾਰੇ ਵਾ।
ਹਾਂਜੀ, ਗੁਣ ਸਾਰੇ ਵਾ।
ਰੋਵੈ ਮਾਇਆ ਮੁਠੜੀ, ਧੰਦੜਾ ਰੋਵਣ ਹਾਰੇ ਵਾ। ਧੰਦਾ ਰੋਵੈ ਮੈਲ ਨ ਧੋਵੈ, ਸੁਪਨੰਤਰ ਸੰਸਾਰੋ। ਜਿਉ ਬਾਜੀਗਰ ਭਰਮੈ ਭੂਲੈ, ਝੂਠ ਮੁੱਠੀ ਅਹੰਕਾਰੋ। ਆਪੇ ਮਾਰਗ ਪਾਵਨ ਹਾਰਾ, ਆਪੇ ਕਰਮ ਕਮਾਏ। ਨਾਮ ਰਤੇ ਗੁਰ ਪੂਰਾ ਰਾਖੇ, ਨਾਨਕ ਸਹਿਜ ਸੁਭਾਏ।
ਨਾਮ ਰਤੇ ਗੁਰ ਪੂਰਾ ਰਾਖੇ, ਨਾਨਕ ਸਹਿਜ ਸੁਭਾਏ।
ਵਡਹੰਸ ਮਹੱਲਾ ਪਹਿਲਾ। ਬਾਬਾ ਆਇਆ ਹੈ ਉੱਠ ਚੱਲਣਾ, ਇਹੋ ਜਗ ਝੂਠ ਪਸਾਰੋ ਆ।
ਇਹੋ ਜੱਗ ਝੂਠ ਪਸਾਰੋ ਵਾ।
ਸੱਚਾ ਘਰ ਸੱਚੜੈ ਸੇਵੀਐ, ਸੱਚ ਖਰਾ ਸਚਿਆਰੋ ਵਾ। ਕੂੜ ਲੱਭ ਕੂੜ ਲੱਭ ਜਾਂ ਥਾਏ ਨਾ ਪਾਸੀ, ਅੱਗੇ ਲਹਿ ਨਾ ਠਾਓ।
ਹਾਂਜੀ, ਇਹ ਖੁੱਲੇ ਮੂੰਹ ਵਾਲੇ ਊੜੇ ਆ ਗਏ ਠਾਓ, ਤੇ ਜਿੱਥੇ ਬੰਦ ਮੂੰਹ ਵਾਲਾ ਹੋਵੇ, ਔਂਕੜ ਹੋਵੇ, ਫਿਰ ਠਾਓ।
ਅੰਤਰ ਆਉ ਨਾ ਬੈਸੋ ਕਹੀਐ, ਜੋ ਸੁਣੈ ਘਰ ਕਾਓ।
ਜਿਉ ਜਿਉ ਸੁਈਐ ਘਰ ਕਾਉ।
ਜਿਉ ਜਿਉ
ਜੰਮਣ ਮਰਨ ਵੱਡਾ ਵਿਛੋੜਾ, ਵਿਛੋੜਾ ਬਿਨਸੈ ਜੱਗ ਸਬਾਏ।
ਵੇਛੋੜਾ ਲਾ।
ਲੱਭ ਧੰਦੈ ਮਾਇਆ ਜਗਤ ਭੁਲਾਇਆ, ਕਾਲ ਖੜਾ ਰੂ ਆਏ।
ਹਾਂ, ਖੜਾ ਰੂ ਆਏ, ਖੜਾਰੂ ਆਏ ਨਹੀਂ ਕਹਿਣਾ, ਕਾਲ ਖੜਾ, ਇੱਥੇ ਠਮਕ ਲਾ ਦੇਣੀ ਹੈ।
ਖੜਾ ਰੂ ਆਏ,
ਰੂ ਆਏ ਪਾਠ ਇਕੱਠਾ ਹੀ ਬੋਲਣਾ ਹੈ, ਰੂ ਆਏ ਨਹੀਂ ਕਹਿਣਾ, ਰੂ ਆਏ।
ਰੂ ਆਏ। ਬਾਬਾ ਆਵਹੁ ਭਾਈ ਹੋ, ਗਲ ਮਿਲਹਿ ਮਿਲ ਮਿਲ ਦੇਹ ਅਸੀਸਾ ਹੇ।
ਵਿਸਰਾਮ ਤੇ ਰੁਕ ਜਿਆਦਾ। ਬਾਬਾ ਆਵੋ ਭਾਈ ਹੋ, ਗਲ ਮਿਲ ਹੈ, ਮੇਲ ਮਿਲ ਦੇਹ ਆਸੀਸਾ ਹੇ।
ਬਾਬਾ ਸਚੜਾ ਮੇਲ ਨਾ ਚੁੱਕਈ, ਮਿਲ ਪ੍ਰੀਤਮ ਕੀਆ ਦੇਹ ਅਸੀਸਾ ਹੇ। ਆਸੀਸਾ ਦੇਵੋ ਭਗਤ ਕਰੇਵੋ,
ਸਿੱਧੇ ਹੀ ਬੋਲਦੇ ਆਸੀਸਾ ਦੇਵ ਹੋ, ਭਗਤ ਕਰੇਵ ਹੋ।
ਮਿਲਿਆ ਕਾ ਕਿਆ ਮੇਲੋ। ਇਕ ਭੂਲੇ ਨਾਵ ਥੇਹੁ ਥਾਵਹੁ, ਗੁਰ ਸਬਦੀ ਸੱਚ ਖੇਲੋ।
ਹਾਂਜੀ, ਇੱਕ ਭੂਲੇ ਨਾਵਹੁ, ਇੱਕ ਭੂਲੇ ਨਾਵਹੁ ਥੇਹ ਥਾਵਹੁ, ਗੁਰ ਸਬਦੀ ਸੱਚ ਖੇਲੋ।
ਜਮ ਮਾਰਗ ਨਹੀਂ ਜਾਣਾ ਸ਼ਬਦ ਪਛ ਸਮਾਣਾ, ਜੁਗ ਜੁਗ ਸਾਚੈ ਵੇਸੇ।
ਸਾਜਣ ਸੈਣ ਮਿਲਹੁ ਸੰਜੋਗੀ।
ਸਾਜਣ ਨਾਣਾ ਨਹੀਂ ਹੈਗਾ।
ਸਾਜਨ ਸੈਣ।
ਸਾਜਨ।
ਸਾਜਨ।
ਹਾਂ, ਸਾਜਨ ਸੈਣ ਮਿਲੋ ਸੰਜੋਗੀ।
ਗੁਰ ਮਿਲ ਖੋਲੇ ਫਾਸੇ। ਬਾਬਾ ਨਾਂਗੜਾ ਆਇਆ ਜਗ ਮਹਿ, ਦੁਖ ਸੁਖ ਲੇਖ ਲਖਾਇਆ। ਲਿਖਿਆੜਾ ਸਾਹਾ ਨਾ ਟਲੈ, ਜਿਹੜਾ ਪੁਰਬ ਕਮਾਇਆ।
ਹਾਂ, ਜੱਜੇ ਦੀ ਲਾਂ ਲਾ ਕੇ ਜਿਹੜਾ ਪੁਰਬ ਕਮਾਇਆ। ਜਿਹੜਾ ਨਹੀਂ ਕਹਿ ਦੇਣਾ ਸਿਹਾਰੀ ਨਾਲ। ਜੱਜੇ ਜੱਜੇ ਦੀ ਲਾਂ ਦੀਰਘ, ਜਿਹੜਾ ਪੁਰਬ ਕਮਾਇਆ।
ਜਿਹੜਾ। ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ।
ਅੰਮ੍ਰਿਤ ਕਹਿਣਾ ਤੂੰ, ਰਾਰੇ ਨੂੰ ਸਿਹਾਰੀ ਲਾਉਂਦਾ ਹੀ ਨਹੀਂ, ਅੰਮ੍ਰਿਤ।
ਅੰਮ੍ਰਿਤ।
ਹਾਂ।
ਬਹਿ ਸਾਚੈ ਲਿਖਿਆ ਅੰਮ੍ਰਿਤ ਵਿਖਿਆ, ਜਿਤ ਲਾਇਆ ਤਿਤ ਲਾਗਾ। ਕਾਮਣ ਆਰੀ ਕਾਮਣ ਪਾਏ, ਬਹੁ ਰੰਗੀ ਗਲ ਗਲ ਤਾਗਾ। ਹੋਚੀ ਮਤ ਭਇਆ ਮਨ ਹੋਚਾ।
ਹਾਂ, ਧਾਗਾ ਹੀ ਕਹਿਣਾ, ਧਾਗਾ ਨਹੀਂ ਕਹਿ ਦੇਣਾ। ਹੋਛੀ ਮਤ ਭਇਆ ਮਨ ਹੋਛਾ।
ਗੁੜ ਸਾ ਮੱਖੀ ਖਾਇਆ।
ਗੁੜਸਾ ਇਕੱਠਾ ਇਕੱਠਾ ਨਹੀਂ ਪਾਠ ਕਹਿ ਦੇਣਾ, ਗੁੜ ਸਾ ਇੱਥੇ ਠਮਕ ਲਾ ਦੇਣੀ ਹੈ। ਮੱਖੀ ਖਾਇਆ।
ਨਾ ਮਰ ਜਾਦ ਆਇਆ ਕਲ ਭੀਤਰ।
ਨਾ ਮਰਜਾਦ, ਇਹ ਸੰਬੰਧਕ ਪਾਠ ਹੈ, ਮਰਿਆਦਾ ਤੋਂ ਰਹਿਤ। ਨਾ ਮਰਜਾਦ ਯਾਨੀ ਬੇਮਰਿਆਦਾ ਨਾਲ।
ਨਾ ਮਰ ਜਾਦ ਆਇਆ ਕਲ ਭੀਤਰ।
ਨਾ ਮਰਜਾਦ ਆਇਆ ਕਲ ਭੀਤਰ, ਯਾਨੀ ਹਾਂਜੀ,
ਨਾ ਨਾਂਗੋ ਬੰਦ ਚਲਾਇਆ।
ਯਾਨੀ ਨਾ ਮਰਿਆਦ ਵੀ ਨੰਗਾ ਆਇਆ ਤੇ ਨੰਗਾ ਹੀ ਅੱਗੇ ਚਲਾ ਗਿਆ। ਨਾਗੇ ਆਵਨ ਨਾਗੇ ਜਾਣਾ।
ਬਾਬਾ ਰੋਵੋ ਜੇ ਕਿਸੈ ਰੋਵਣਾ, ਜਾਨੀਅੜਾ ਬੰਦ ਪਠਾਇਆ ਹੈ। ਲਿਖਿਆੜਾ ਲੇਖ ਨਾ ਮੇਟੀਐ।
ਲਿਖਿਆੜਾ ਲੇਖ ਨਾ ਮੇਟੀਐ।
ਦਰ ਹਕਾਰੜਾ ਆਇਆ ਹੈ, ਹਕਾਰਾ ਆਇਆ ਜਾ ਤਿਸ ਭਾਇਆ। ਰੁੰਨੇ ਰੋਣ ਹਾਰੇ, ਪੁੱਤ ਭਾਈ ਪਾਤੀਜੇ ਰੋਵਹਿ।
ਤੀਜੇ ਧੱਦਾ ਤਾਂ ਹੈ ਨਹੀਂ, ਤੀਜੇ ਹੈ ਤੱਤਾ।
ਤੀਜੇ। ਪੁੱਤ ਭਾਈ ਪਤੀਜੇ ਰੋਵਹਿ।
ਪਾ ਪੱਪਾ ਵੀ ਨਹੀਂ ਹੈ, ਭੱਬਾ ਭਾਰਾ ਹੀ ਹੈ। ਭਾ ਤੀਜੇ, ਭਾ ਤੀਜੇ ਇਕੱਠਾ ਹੀ ਬੋਲਣਾ।
ਪ੍ਰੀਤਮ ਅਤ ਪਿਆਰੇ, ਭੈ ਰੋਵੈ ਗੁਣਸਾਰ ਸਮਾਲੇ। ਕੋ ਮਰੈ ਨਾ ਮੋਇਆ ਨਾਲੇ।
ਕੋ ਮਰੈ ਨਾ ਮੋਇਆ ਨਾਲੇ।
ਨਾਨਕ ਜੁਗ ਜੁਗ ਜਾਣ ਸਿਜਾਣਾ,
ਹਾਂ, ਸਿਜਾਣਾ ਪਾਠ ਇਕੱਠਾ ਹੀ।
ਰੋਵਹਿ ਸੱਚ ਸਮਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।